ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਉਸ ਸਮੇਂ ਸੰਗਤਾਂ ਨੇ, ਸਾਹਿਬ ਨੇ ਜ਼ਿਕਰ ਕੀਤਾ ਕਿ ਸੱਚੇ ਪਾਤਸ਼ਾਹ, ਸਾਡਾ 24 ਘੰਟੇ ਕਿਵੇਂ ਸਫਲੇ ਹੋ ਸਕਦੇ ਆ? ਤੇ ਮਹਾਰਾਜ ਨੇ ਫਿਰ ਇਹ 24 ਅਸ਼ਟਪਦੀਆਂ ਸ੍ਰੀ ਸੁਖਮਨੀ ਸਾਹਿਬ ਜੀ ਦੀਆਂ, ਜੋ ਪਾਵਨ ਸਥਾਨ ਰਾਮਸਰ ਸਾਹਿਬ ਸ਼ਹੀਦਾਂ ਸਾਹਿਬ ਦੇ ਲਾਗੇ ਛੋਟਾ ਜਿਹਾ ਗੁਰਦੁਆਰਾ ਹੈ ਮੰਜੀ ਸਾਹਿਬ, ਉਸ ਸਥਾਨ ਤੇ ਮੇਰੇ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਦੀ ਬਾਣੀ ਉਚਾਰੀ। ਔਰ ਜਿਹੜਾ ਕਹਿਣ ਲੱਗੇ ਸ਼ਰਧਾ ਭਾਵਨਾ ਦੇ ਨਾਲ ਇਹ 24 ਅਸ਼ਟਪਦੀਆਂ ਰੋਜ਼ਾਨਾ ਗੁਰੂ ਸਾਹਿਬ ਜੀ ਦਾ ਪਾਠ ਕਰਦਾ ਰਹੇਗਾ, ਉਹਨੂੰ ਕਿਸੇ ਕਿਸਮ ਦੀ ਕੋਈ ਤੋਟ ਨਹੀਂ ਰਹੇਗੀ। ਸੋ ਇਹ ਸਤਿਗੁਰ ਦੀ ਅਪਾਰ ਬਖਸ਼ਿਸ਼ ਕਿਰਪਾ ਸਾਡੇ ਤੇ ਕਿ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਬੜਾ ਵਿਲੱਖਣ ਇਤਿਹਾਸ, ਬੜੀ ਵਿਲੱਖਣ ਬਾਣੀ, ਜੋ ਹਮੇਸ਼ਾ ਹੀ ਸਾਂਝਾ ਉਪਦੇਸ਼ ਕਰਨ ਵਾਲੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਹਮੇਸ਼ਾ ਅਗਵਾਈ ਕਰਨ ਵਾਲੇ ਗੁਰੂ ਨੇ। ਔਰ ਜਿਹੜਾ ਵੀ ਸ਼ਰਧਾ ਭਾਵਨਾ ਦੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦਾ ਹੈ, ਉਹਦੀਆਂ ਮਨ ਬਿਰਤੀਆਂ ਵੈਸੇ ਹੀ ਆਪਣੇ ਆਪ ਹੀ ਇਕਾਗਰ ਹੋ ਜਾਂਦੀਆਂ, ਸੁਰਤ ਸ਼ਬਦ ਵਿੱਚ ਜੁੜਨ ਨੂੰ ਵੈਸੇ ਹੀ ਮਨ ਕਰ ਪੈਂਦਾ ਹੈ। ਜੋ ਸਤਿਗੁਰੂ ਜੀ ਕਿਰਪਾ ਕਰਨ, ਜੋ ਮੇਰੇ ਵੀਰਾਂ ਵੱਲੋਂ, ਸਮੁੱਚੀ ਸੰਗਤ ਵੱਲੋਂ, ਇਲਾਕੇ ਦੀ ਸੰਗਤ ਵੱਲੋਂ ਇਹ ਬੜਾ ਵੱਡਾ ਉਪਰਾਲਾ ਕੀਤਾ ਗਿਆ ਹੈ। ਹਰ ਸਾਲ ਦੀ ਤਰ੍ਹਾਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੁੱਚੇ ਪਰਿਵਾਰ ਅਤੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਅੱਜ ਦਾ ਜੇ ਗੁਰਮਤਿ ਸਮਾਗਮ ਹੋ ਰਿਹਾ ਹੈ, ਜਿਸ ਦੇ ਵਿੱਚ ਉੱਚ ਕੋਟੀ ਦੇ ਜਥਿਆਂ ਨੇ ਆ ਕੇ ਹਾਜ਼ਰੀਆਂ ਭਰਨੀਆਂ ਨੇ। ਮੈਂ ਜ਼ਰੂਰੀ ਬੇਨਤੀ ਸਮੁੱਚੇ ਇਲਾਕੇ ਦੀ ਸੰਗਤ ਨੂੰ ਕਰਦਾ ਹਾਂ ਕਿ ਸਾਰੇ ਪਹੁੰਚ ਕੇ ਇਸ ਚੀਜ਼ ਦਾ ਲਾਹਾ ਪ੍ਰਾਪਤ ਕਰੀਏ। ਇਹ ਪਲਾਟ ਤੇ ਵੇਖ ਲਓ, ਉਹੀ ਹੈ ਨਾ, ਰੋਜ਼ਾਨਾ ਆਪਾਂ ਇੰਜ ਹੀ ਲੰਘਦੇ ਆ, ਕਿਤੇ ਕਿੰਨੀ ਕੁ ਰੁਕਦੇ ਆ ਆਪਾਂ, ਕਿੰਨੀ ਕੁ ਬ੍ਰੇਕ ਲਾਉਂਦੇ ਆ। ਪਰ ਅੱਜ ਜਿੱਥੇ ਮੇਰੇ ਪਾਤਸ਼ਾਹ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ ਗਏ ਆ ਤੇ ਹਰ ਇੱਕ ਦਾ ਹੀ ਸੀਸ ਝੁਕਦਾ ਹੈ, ਹਰ ਇੱਕ ਦਾ ਸੀਸ ਐ ਨੂੰ ਝੁਕਦਾ ਨਾ। ਸੋ ਮੈਂ ਸਮੁੱਚੀ ਸੰਗਤ ਦਾ ਇਸ ਗੱਲੋਂ ਵੀ ਧੰਨਵਾਦ ਕਰਦਾ ਹਾਂ ਕਿ ਜਿਸ ਜਿਸ ਮੇਰੇ ਭੈਣ ਨੇ, ਵੀਰ ਨੇ, ਮਾਈ ਭਾਈ ਨੇ ਅੱਜ ਦੇ ਗੁਰਮਤਿ ਸਮਾਗਮ ਵਿੱਚ ਯੋਗਦਾਨ ਪਾਇਆ ਹੈ, ਉਹ ਨਾਮ ਮੇਰੇ ਪਾਤਸ਼ਾਹ ਆਪ ਜਾਣਦੇ ਆ, ਕੋਈ ਸਾਡੇ ਕੋਲ ਲਿਖੇ ਵੀ ਹੈਗੇ ਆ, ਕਿਤੇ ਕੋਈ ਰਹਿ ਜੇ ਤੇ ਗੁਰੂ ਸਾਹਿਬ ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰਨ, ਉਹਨਾਂ ਦੀ ਸੇਵਾ ਪ੍ਰਵਾਨ ਕਰਨ।